ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gurdeep ghanauli। ਅੱਜ ਆਇਆ ਖੇਤਾਂ 'ਚ ਤੇ ਕਰਦੇ ਆ ਸਵੇਰੇ ਸਵੇਰੇ ਖੇਤਾਂ ਦੀ ਸੈਰ। ਇਹ ਹੈ ਜੀ ਕੁਦਰਤ, ਨੇਚਰ, ਜੋ ਕਿ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ ਬੰਦੇ ਦੇ। ਕੁਦਰਤ ਨਾਲ ਹਮੇਸ਼ਾ ਪਿਆਰ ਕਰੋ। ਆਹ ਵੀ ਅੰਬ ਬਹੁਤ ਪੁਰਾਣਾ ਬੂਟਾ ਲੱਗਿਆ ਹੋਇਆ ਖੇਤਾਂ 'ਚ ਤੇ ਆ ਪੁਰਾਣੇ ਜ਼ਮਾਨੇ ਦਾ ਖੂਹ ਹੈ। ਖੂਹ ਤਾਂ ਸੁੱਕ ਗਿਆ ਲਾ, ਬੰਦ ਹੋ ਗਿਆ ਖੂਹ। ਇਹ ਹੈ ਜੀ ਟੂ ਵੀਲ, ਟੂ ਵੀਲ ਦਾ ਇੰਜਨ, ਇੰਜਨ ਅੱਠ ਸਿਲੰਡਰ ਦਾ। ਇੰਨਾ ਪਾਣੀ ਆਉਂਦਾ ਇਹ। ਗਰਮੀ ਕਰਕੇ ਬੋਰ ਵੀ ਸੁੱਕ ਗਏ ਵੇ ਆ, ਪਾਣੀ ਘਟ ਗਿਆ ਹੋਇਆ ਬੋਰ। ਸ਼ਿਕਾਰੀ ਵੜਦਾ ਨਹੀਂ ਅੰਕਲ ਜੀ ਇਹ
ਨਾ ਵੜਦਾ ਤਾਂ ਨਹੀਂ ਹੈ ਬਾਜੀ ਦੇ ਪੈ ਜਾਂਦਾ ਉੱਪਰੇ ਕਰਕੇ।
ਹੈਂ, ਪੈ ਜਾਂਦਾ।
ਨਾ ਨਹੀਂ ਵੜਦਾ ਨਹੀਂ ਹੈ, ਵੜਦਾ ਤਾਂ ਕੋਈ ਨਹੀਂ ਹੈ, ਪਰ ਇਹਨਾਂ ਦਾ ਕਿਹੜਾ ਪੈ
ਆ ਇਕੱਠੇ ਹੋ ਗਏ ਆੜੀ ਆੜੀ,
ਇਹਨਾਂ ਦਾ ਮੂੰਹ ਹੀ ਹਥਿਆਰ ਹੈ।
ਇਹ ਦੋਵੇਂ ਇਕੱਠੇ ਰਹਿੰਦੇ ਜੀ।
ਆਇਆ ਤਾਂ ਜੀ ਇਹ ਤਿੰਨ ਚਾਰ ਆ ਸਾਡੇ,
ਅੱਛਾ,
ਇਹ ਜਦ ਸਾਡਾ ਇੱਕ ਦੂਜੇ ਨੂੰ ਦੇਖ ਕੇ ਫਿਰ ਫਿਰ ਭੱਜ ਜਾਂਦੇ।
ਜਿਹੜੀ ਸਵੇਰੇ ਸਵੇਰੇ ਨੈਚੁਰਲ ਹਵਾ ਚੱਲ ਰਹੀ ਹੈ ਨਾ, ਮੈਂ ਕਹਿੰਦਾ ਵੀ ਇੰਨੀ ਜ਼ਿਆਦਾ ਮਨ ਨੂੰ ਪੀਸਫੁਲ ਸ਼ਾਂਤੀ ਵਾਲੀ ਲੱਗਦੀ ਹੈ। ਬਹੁਤ ਸੋਹਣਾ ਵੈਦਰ ਹੈ, ਮਤਲਬ ਕਿ ਅੱਧਾ ਤੰਦਰੁਸਤ ਹੋ ਜਾਂਦਾ ਬੰਦਾ। ਤੇ ਹੋ ਸਕੇ ਤਾਂ ਸਵੇਰੇ ਸਵੇਰੇ ਮਾਰਨਿੰਗ ਵਾਕ ਜ਼ਰੂਰ ਕਰਿਆ ਕਰੋ। ਸਾਹਮਣੇ ਦਰਖਤਾਂ ਦੀ ਝਿੜੀ ਆ ਸੰਘਣੀ ਜੀ, ਤੇ ਇਹਦੇ 'ਚ ਮੋਰ ਬਹੁਤ ਜ਼ਿਆਦਾ ਰਹਿੰਦੇ ਆ, ਲੇਕਿਨ ਉਹ ਸਵੇਰੇ ਆਉਂਦੇ ਆ ਪੰਜ ਸਾਢੇ ਪੰਜ ਛੇ ਵਜੇ ਨਾ ਦਾਣਾ ਚੁਗਣ ਵਾਸਤੇ ਖੇਤਾਂ 'ਚ। ਕਿਸੇ ਦਿਨ ਮੌਸਮ ਸੁਹਾਵਣਾ ਹੋਇਆ ਨਾ, ਮੀਂਹ ਵਾਲਾ ਮੌਸਮ ਹੋਇਆ ਜੀ, ਤੇ ਫਿਰ ਤੁਹਾਨੂੰ ਦਿਖਾਵਾਂਗੇ ਮੋਰ, ਪੈਲਾਂ ਪਾਉਂਦੇ ਮੋਰ, ਤੇ ਨਜ਼ਾਰਾ ਦੇਖਣ ਵਾਲਾ ਹੁੰਦਾ ਇੱਥੇ ਖੇਤਾਂ ਦੇ ਵਿੱਚ। ਲਓ ਜੀ, ਫੇਰ ਹਵਾ ਚੱਲ ਪਈ ਹੈ। ਸ਼ਾਇਦ ਮੌਸਮ ਮੀਂਹ ਦੱਸਿਆ ਹੋਇਆ ਇੱਕ ਦੋ ਦਿਨਾਂ ਤੱਕ। ਇਹ ਦੱਖਣ ਦੀ ਹਵਾ ਜੀ ਡੇਲੀ ਚੱਲਦੀ ਹੈ। ਕਣਕ ਵੀ ਲੈ ਗਿਆ ਕੱਢ ਕੇ ਬੰਦਾ, ਇਹ ਠੇਕੇ ਦਿੱਤੀ ਹੋਈ ਹੈ ਜ਼ਮੀਨ ਆਪਾਂ ਨੇ। ਆਹ ਸਮਾਧ ਹੈ ਬਾਬੇ ਦੀ, ਸਾਹਮਣੇ ਸਮਾਧ ਹੈ ਬਾਬਾ ਜੀ ਦੀ। ਆਹ ਉੱਪਰਲੇ ਬੰਨੇ ਨਾ ਜਿੱਥੇ ਬੂਟੇ ਖੜੇ ਆ ਸਫੈਦਿਆਂ ਦੇ, ਇਹ ਹੈਗੀ ਆ ਜੀ ਨਹਿਰ ਇੱਥੇ, ਭਾਖੜਾ ਨਹਿਰ ਹੈ ਇੱਥੇ। ਆ ਜਿਹੜਾ ਸਾਹਮਣੇ ਦਿਖਦਾ ਆ ਡੋਲਾ ਜਿਹਾ ਦਿਖਦਾ, ਇਹਦੇ ਬਾਹਰ ਪਰਲੀ ਸਾਈਡ ਨਹਿਰ ਹੈ।
ਤੇ ਸ਼ਾਇਦ ਅੱਜ ਜਾਣਾ ਹੈ ਚੰਡੀਗੜ੍ਹ ਯੂਨੀਵਰਸਿਟੀ ਸੀ ਯੂ 'ਚ। ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਰੱਬ ਰਾਖਾ। ਇਹ ਆ ਗਈ ਚੰਡੀਗੜ੍ਹ ਯੂਨੀਵਰਸਿਟੀ।